ਇੰਨੀ ਸਪੀਡ ਨਾਲ ਮੀਂਹ ਪੈ ਰਿਹਾ ਹੈ ਨਾ, ਬਹੁਤ ਜ਼ਿਆਦਾ। ਦੇਖੋ ਤੁਸੀਂ, ਇੰਨੀ ਕੁ ਥਾਂ 'ਚ ਇੰਨਾ ਪਾਣੀ ਹੈ ਔਰ ਸਾਰੀ ਧਰਤੀ ਤੇ ਕਿੰਨਾ ਹੋਊ। ਬਹੁਤ ਤੇਜ਼। ਇਹ ਜੀ ਸਾਡੇ ਕੋਠੇ ਦਾ ਪਰਨਾਲਾ ਇੰਨੀ ਤੇਜ਼ ਚੱਲ ਰਿਹਾ।
ਮਨ ਲਗਾ ਕੇ ਇਸ਼ਨਾਨ ਕਰਵਾਉਂਦਾ ਸੀ, ਧੂਪ ਦਿੰਦਾ ਸੀ ਤੇ ਇਸ ਨੂੰ ਮੱਥਾ ਟੇਕਦਾ ਸੀ। ਉਸ ਸੱਚੇ ਪ੍ਰੇਮੀ ਪਾਸੋਂ ਮੈਂ ਇਸ ਨੂੰ ਲੈ ਕੇ ਜਾ ਰਿਹਾ ਹਾਂ। ਮੇਰੀ ਦਿਖਾਵੇ ਦੀ ਪੂਜਾ ਉੱਪਰ ਇਹ ਸਾਲਗ੍ਰਾਮ ਕਦੇ ਵੀ ਖੁਸ਼ ਨਹੀਂ ਹੋਵੇਗਾ। ਇਹ ਸੋਚ ਕੇ ਸਾਧੂ ਵਾਪਸ ਆਇਆ ਤੇ ਉਹ ਸਾਲਗ੍ਰਾਮ ਸਦਨੇ ਨੂੰ ਵਾਪਸ ਦੇ ਦਿੱਤਾ ਤੇ ਕਿਹਾ, "ਤੇਰੇ ਵਰਗੇ ਸੱਚੇ ਭਗਤ ਨੂੰ ਅਸਲੀ ਸਾਲਗ੍ਰਾਮ ਆ ਕੇ ਦਰਸ਼ਨ ਦੇਵੇਗਾ।" ਉਸ ਸਾਧੂ ਦੇ ਜਾਣ ਪਿੱਛੋਂ ਸਦਨੇ ਦੇ ਮਨ ਵਿੱਚ ਪਰਮਾਤਮਾ ਦੇ ਦਰਸ਼ਨਾਂ ਦੀ ਉਮੰਗ ਘਰ ਕਰ ਗਈ। ਜਦੋਂ ਉਹਨਾਂ ਨੂੰ ਵਿਹਲ ਹੁੰਦਾ, ਉਹ ਗਾਉਣ ਲੱਗ ਜਾਂਦੇ। ਨ੍ਰਿਪ ਕੰਨਿਆ ਕੇ ਕਾਰਨੇ ਇਕ ਭਇਆ ਭੇਖ ਧਾਰੀ, ਕਾਮਾ ਰਥੀ ਸਵਾਰਥੀ ਵਾ ਕੀ ਪੈਜ ਸਵਾਰੀ। ਤਵ ਗੁਣ ਕਹਾ ਜਗਤ।